ਨੀ ਸਿਮਰ। ਹਾਂਜੀ ਮੰਮੀ ਜੀ। ਹਾਂ, ਕੰਮ ਜਿਹਾ ਆਪਣਾ ਛੇਤੀ ਨਿਬੇੜ ਲਾ ਤੇ ਆ ਜਾ ਫਿਰ ਅੰਦਰ, ਕੁੜੀ ਦਾ ਵਿਆਹ ਰੱਖਿਆ ਤੈਨੂੰ ਪਤਾ, ਤੇ ਬਾਜ਼ਾਰ ਜਾਣ ਦਾ ਤੇ ਟਾਈਮ ਨਹੀਂ ਅਜੇ। ਤੇ ਤਾਜ ਦੀ ਹੱਟੀ ਵਾਲਿਆਂ ਕੋਲ ਨਾ ਮੈਂ ਸੂਟ ਮੰਗਾਏ ਤੇ ਮੁੰਡੇ ਨੇ ਆਉਣਾ ਵਿਖਾਉਣ। ਅੱਛਾ, ਘਰੇ ਆਉਣ ਲੱਗਾ ਹੈ? ਆਹੋ, ਘਰੇ ਬੁਲਾਇਆ ਵਾ। ਛੇਤੀ ਕਰ ਲੈ ਕੰਮ ਆਪਣਾ। ਚਲੋ ਬਸ ਥੋੜਾ ਕੰਮ ਰਹਿ ਗਿਆ, ਮੈਂ ਆ ਗਈ। ਹਾਂਜੀ। ਆਏ ਸਿਮਰ ਕੋਰੀ, ਅੱਜ ਤੇ ਆਉਣ ਲੱਗੇ ਭਾਰੇ ਭਾਰੇ ਸੂਟ, ਚਾਰ ਪੰਜ ਭਾਰੇ ਭਾਰੇ ਸੂਟ ਚੁੱਕ ਲਈ, ਅੱਜ ਤੇ ਲੱਗਣਗੀਆਂ ਮੌਜਾਂ। ਛੇਤੀ ਕਰ ਸਿਮਰ, ਛੇਤੀ ਚੱਲਾਂ ਮੈਂ। ਵੇਖ ਇਹਦੇ ਵੱਲ ਕਿੱਡੀ ਖੁਸ਼ ਆ, ਹੌਲਾ ਹੌਲਾ ਖੁਸ਼। ਜੇ ਅੱਜ ਤੈਨੂੰ ਲੱਗਣਾ ਵਾਲੇ ਸੂਟ ਨਾ ਨਾ ਚੁਕਾਏ ਤੇ ਮੈਨੂੰ ਵੀ ਸੱਸ ਕੌਣ ਕਹੂ। ਸੂਟ ਤੇ ਚੁੱਕਣੇ ਅੱਜ ਮੈਂ ਭਾਰੇ ਭਾਰੇ, ਆਪਣੇ ਕੁੜਮਾਂ ਵਾਸਤੇ ਤੇ ਆਪਣੀ ਕੁੜੀ ਵਾਸਤੇ। ਮੰਮੀ ਜੀ ਆ ਜਾਓ, ਭਾਈ ਆ ਗਿਆ ਜੀ। ਚੱਲ ਠੀਕ ਆ, ਬਿਠਾ ਉਹਨੂੰ ਅੰਦਰ ਤੇ ਮੈਂ ਆ ਗਈ। ਚਲੋ ਮੈਂ ਬਿਠਾਉਣੀ ਆ। ਚਲ ਵਿਖਾ ਫਿਰ ਸੂਟ, ਭਾਰੇ ਭਾਰੇ ਵਿਖਾਵੀਂ।
ਆਹ ਆਹ ਵੇਖੋ।
ਸੂਟ ਕਿੱਡਾ ਸੋਹਣਾ ਵਾ ਨਾ।
ਆਹ ਵੀ ਵੇਖੋ ਇੱਕ।
ਸੂਟ ਬੜੇ ਸੋਹਣੇ ਮੰਮੀ ਜੀ। ਹਾਂ, ਆ ਵੀ ਸੋਹਣਾ ਹੈ। ਹਾਂ, ਜਿਹੜਾ ਤੁਸੀਂ ਆਹ ਫੜਿਆ ਆਹ ਵੀ ਸੋਹਣਾ ਹੈ, ਮੈਂ ਨਾ ਉਹ ਤੈਨੂੰ ਤੇ ਜੱਜ ਨਾ ਪਹਿਲਾਂ ਉਹਦੀ ਉਹਦੀ ਵੇਖ ਲਈਏ ਨਾ, ਉਹਦੀ ਨਨਾਣ ਵਾਸਤੇ। ਲੈ ਅੱਜ ਦਾ ਤੇ ਹਨਾ ਟ੍ਰੈਂਡ ਬੜਾ ਚੱਲਣ ਡਿਆ।
ਹਾਂ, ਬਹੁਤ ਚੱਲਣ ਡਿਆ ਇਹਦੇ।
ਆਹ ਬੜਾ ਚੱਲਣ ਡਿਆ। ਆਹ ਕੁੜੀ ਲਈ ਨਾ ਬਣਾ ਲਈ ਇੱਕ, ਇਹਨੂੰ ਵੀ ਵਿਖਾ ਦੀ, ਤੂੰ ਵੀ ਵੇਖ ਲਈ। ਮੈਂ ਪਹਿਲਾਂ ਉਹਨਾਂ ਦੇ ਬਣਾ ਲਈਏ।
ਆਹ
ਬੜੇ ਭਾਰੀ ਭਾਰੀ ਸੂਟ ਲਿਆਇਆ ਤੂੰ ਤੇ। ਲੈ ਆ ਵੀ ਬੜਾ
ਚੱਲਣ ਹੀ ਅੱਜ ਕੱਲ੍ਹ ਇਹ ਡੇ ਆ ਤੇ।
ਹਾਂ, ਮੈਂ ਵੀ ਚਾਰ ਪੰਜ ਸੂਟ ਬਣਾਉਣੀ। ਆ ਵੀ ਸੂਟ ਸੋਹਣਾ ਹੈ ਹਨਾ। ਆ ਵੀ ਮੰਮੀ ਜੀ ਸੋਹਣਾ ਆ ਸੂਟ। ਹਾਂ, ਸੂਟ ਤੇ ਬੜੇ ਸੋਹਣੇ ਆ। ਸੂਟ ਤੇ ਸਾਰੇ ਭਾਰੇ ਭਾਰੇ ਇਹਨੇ ਚੁੱਕ ਲੈਣੇ ਆ, ਇਹਨੂੰ ਪਾਣੀ ਲੈਣ ਘੱਲਦੀ ਆ। ਮੰਮੀ ਜੀ, ਮੰਮੀ ਜੀ, ਕੀ ਸੋਚਣ ਲੱਗ ਗਏ ਜੇ? ਨਹੀਂ ਨਹੀਂ, ਸੋਚਣ ਤੇ ਮੈਂ ਕੁਝ ਨਹੀਂ ਡਈ। ਮੈਂ ਕਹਿਣ ਡਈ ਵੀ ਕਦੋਂ ਦਾ ਵਿਚਾਰਾ ਆਇਆ ਵਾ ਤੇ ਪਾਣੀ ਪਿਆ ਦੇ ਤੂੰ ਜਾ। ਹਾਂਜੀ ਮੰਮੀ ਜੀ, ਲੈ ਕੇ ਆਉਣੀ ਮੈਂ ਪਾਣੀ। ਆਹ ਲੈ ਲੈ। ਵੇ ਭਾਈ, ਮੇਰੀ ਸੁਣ ਗੱਲ, ਇਹ ਆ ਮੇਰੀ ਨੂੰਹ ਤੇ ਇਹਦੇ ਵੀ ਇੰਨੇ ਨਾ ਭਾਰੇ ਭਾਰੇ ਸੂਟ ਚੁੱਕਣੇ।
ਅੱਛਾ।
ਤੂੰ ਜਿੰਨੇ ਭਾਰੇ ਭਾਰੇ ਸੂਟ ਆ ਨਾ ਮੈਨੂੰ ਵਿਖਾ ਦੇ ਪਹਿਲਾਂ, ਪੈਸਿਆਂ ਦਾ ਮੈਂ ਕਰ ਲੂੰਗੀ। ਇਹਨੂੰ ਤੂੰ ਵਿਖਾਉਣੇ ਆ ਢਾਈ ਢਾਈ ਤਿੰਨ ਤਿੰਨ ਰਗੜ ਰਗੜ ਜਿਹੇ ਸੂਟ ਹੈਗੇ ਤੇਰੇ ਕੋਲ?
ਹੈਗੇ ਹੈਗੇ ਉਹ ਜਿੱਦਾਂ ਮੰਨ ਲਓ ਅਸੀਂ ਮਾੜੇ ਮੋਟੇ ਜਿਹੇ ਦੇਈ ਦੇ ਜਿੱਦਾਂ ਲੱਗਣ ਲਗਾਉ ਗਾਂਹ ਨਹੀਂ ਤੋਰੀ ਜਾਂਦੇ।
ਚੁੱਪ ਚੁੱਪ। ਆਹੋ ਆਹੋ, ਓਏ ਓਏ, ਹੈਗੇ ਆ ਨਾ ਤੇਰੇ ਕੋਲ? ਉਹ ਵਿਖਾਵੀਂ, ਰੇਟ ਨਾ ਬੋਲੀ, ਦੱਸੀ ਨਾ ਕਿੰਨੇ ਦਾ ਸੂਟ ਆ। ਤੇ ਤੂੰ ਉਹ ਵਿਖਾਵੀਂ ਮੈਨੂੰ ਤੇ ਮੈਂ ਆਪੇ ਤੇਰੇ ਨਾਲ ਪੈਸੇ ਕਰ ਲੂੰਗੀ।
ਤੇ ਬੇਬੇ ਤੇਰੀ ਨੂੰਹ ਆ।
ਉਹ ਨਹੁੰ ਤੇ ਹੈਗੀ ਆ, ਤੈਨੂੰ ਕੀ ਪਤਾ, ਤੈਨੂੰ ਨਹੀਂ ਸਾਡੇ ਘਰ ਦੀਆਂ ਗੱਲਾਂ ਦਾ ਪਤਾ। ਤੈਨੂੰ ਮੈਂ ਜਿੰਨਾ ਕਿਹਾ ਓਨਾ ਕਰ। ਹਾਂ ਹਾਂ, ਦੇ ਪਾਣੀ, ਪਾਣੀ ਪੀ ਪਾਣੀ। ਸੂਟ ਬੜੇ ਸੋਹਣੇ ਆ ਤੇ। ਹਾਂ ਹੈ, ਤੂੰ ਵੀ ਲੱਲੀ ਆ ਅੜੀਏ, ਤੈਨੂੰ ਨਹੀਂ ਪੀਲਾ ਜਿਹਾ ਰੰਗ ਜਚਣਾ। ਮੰਮੀ ਜੀ ਜੱਜਣਾ ਹੈ ਮੈਨੂੰ, ਮੈਨੂੰ ਲਾ ਦਿੰਦੇ। ਉਹਨੂੰ ਜੱਜਣਾ ਹੀ, ਕਾਲੀ ਜੀ ਹੈਗੀ ਆ ਉਹ। ਆਹੋ, ਐਡੀ ਸੋਹਣੀ ਤੂੰ ਪੁੱਤ, ਤੈਨੂੰ ਨਹੀਂ। ਭਾਈ ਵਿਖਾ ਹਾਂ ਮੇਰੀ ਨੂੰਹ ਵਾਸਤੇ ਵੀ ਕੋਈ ਵਿਖਾ, ਸੋਹਣਾ ਜਿਹਾ ਸੂਟ ਵਿਖਾਵੀਂ ਮੇਰੀ ਨੂੰਹ ਵਾਸਤੇ।
ਆ ਆ ਪੀਸ ਵੇਖੋ, ਵੇਖੋ ਕਿੱਡਾ ਸ਼ਾਨਦਾਰ ਪੀਸ ਵੇਖੋ ਆ ਲਓ।
ਅੱਛਾ ਹਾਂ, ਬਹੁਤ ਸੋਹਣਾ ਨੀ ਵੋਟੀਏ, ਸੂਹਾ ਰੰਗ ਨੀ, ਜਿੱਦਾਂ ਦਾ ਤੇਰਾ ਰੰਗ ਉਦਾਂ ਦਾ ਹੀ ਸੂਟ। ਲੈ ਮੇਰੀ ਤੇ ਨੂੰਹ ਹੀ ਬੜੀ ਸੋਹਣੀ ਲੱਗਣੀ। ਚੁੰਨੀ ਵੇਖੋ ਮੰਮੀ ਜੀ ਇਹਦੀ, ਕੀ ਹੋਇਆ ਚੁੰਨੀ? ਹਾਂ ਨੀ ਚੁੰਨੀ ਤੇ ਸੋਹਣੀ ਬੜੀ। ਮੇਰੀ ਗੱਲ ਸੁਣ, ਤੇਰੇ ਕੋਲ ਇੱਕ ਸੂਟ ਹੈਗਾ ਬੜਾ ਭਾਰਾ ਆਹ ਰੰਗ ਦਾ, ਉਹ ਚੁੰਨੀ ਲਾ ਲਈ ਤੂੰ। ਆਹ ਹਾਏ ਹਾਏ, ਭਾਰੇ ਕਰਕੇ ਕਹਿਣ ਡਈ ਆ, ਮੈਨੂੰ ਕੀ ਲੋੜ ਪਈ ਫਿਰ ਭਾਈ, ਤੇਰੀ ਮਰਜ਼ੀ। ਆਹ ਕਿੱਡਾ ਭਾਰਾ ਸੂਟ ਆ, ਹਨਾ ਵੀ ਭਾਈ?
ਮਾਂ ਬਹੁਤ ਭਾਰਾ ਦੇ।
ਹਾਂ, ਬੜਾ ਭਾਰਾ ਸੂਟ ਆ।
ਮੈਂ ਤੇ ਮੈਂ ਤੇ ਲਿਆਂਦੇ ਭਾਰੇ ਭਾਰੇ ਸੂਟ ਇਸੇ ਕਰਕੇ ਵੀ ਵਰੀ ਵਾਸਤੇ ਬਣਾਉਣੇ ਤੁਸੀਂ।
ਹੋਰ ਕੀ, ਬੜਾ ਸੋਹਣਾ, ਤੇਰੇ ਤੇ ਬੜਾ ਜਚਣਾ ਈ। ਫੜ ਤੂੰ ਆ, ਤੂੰ ਰੱਖ। ਤੇ ਹੋਰ ਵਿਖਾ ਭਾਈ, ਤੇਰੀ ਮੰਮੀ ਨੂੰ ਵੀ ਲਾਉਣਾ ਨਾ ਸੂਟ। ਹਾਂ, ਮੇਰੀ ਨਾ ਕੁੜਮਣੀ ਵਾਸਤੇ ਵੀ ਕੋਈ ਸੂਟ ਦੇ, ਇਹ- ਇਹਦੀ ਮੰਮੀ ਵਾਸਤੇ, ਵਹੁਟੀ ਦੀ ਮੰਮੀ ਵਾਸਤੇ ਵੀ।
ਗਾਂ ਗਰਮੀਆਂ ਆਉਣ ਡੀਆਂ, ਕਾਟਨ ਚ ਵਿਖਾ ਦਈਏ।
ਹਾਂਜੀ ਹਾਂਜੀ, ਕੋਟਨ ਵਿਖਾ, ਕੋਟਨ ਸਹੀ ਆ ਹੁਣ, ਉਹ ਵਿਚਾਰੀ ਪਾ ਵੀ ਲਊਗੀ ਕਿ।
ਆਹ ਵੇਖੋ, ਆਹ ਵੇਖੋ ਸੂਟ, ਆਹ ਸੂਟ ਤੇ ਵੇਖੋ।
ਹਾਂ ਹਾਂ ਨਹੀਂ ਮੈਂ ਮਰ ਜਾ। ਮੰਮੀ ਨਹੀਂ ਇਦਾਂ ਦੇ ਪਾਉਂਦੇ, ਮੰਮੀ ਨਹੀਂ ਇਦਾਂ ਦੇ ਸੂਟ ਪਾਉਂਦੇ ਮੰਮੀ ਜੀ। ਆਹ ਬੜਾ ਸੋਹਣਾ ਹੀ ਨਹੀਂ ਪਾ ਲੈਂਦੀ ਤੇਰੀ ਮੰਮੀ, ਕਿਉਂ ਨਹੀਂ? ਉਹ ਨਹੀਂ ਸੁਣ ਨੀ, ਚੁੰਨੀ ਵੇਖ ਲੈ, ਕਰ ਗੱਲ ਵੇ ਵੇ ਇੱਧਰ ਵੇ, ਇੱਧਰ ਵੇ। ਬੜਾ ਸੋਹਣਾ ਆ, ਲੈ ਲਾ, ਫੜ ਫੜ ਗਾ ਫੜ, ਆ ਵੀ ਦੇ ਦੇ। ਏਦਾਂ ਦੇ ਸੂਟ ਥੋੜੀ ਮੰਮੀ ਪਾਉਂਦੇ ਆ। ਰੱਖ ਲੈ ਰੱਖ ਲੈ। ਮੈਂ ਬੜੇ ਚਾਅ ਕਰਦੀ ਆ ਆਪਣੀ ਨੂੰਹ ਦੇ, ਲੋਕਾਂ ਦੀਆਂ ਸੱਸਾਂ ਤੇ ਕਿਤੇ ਚਾਅ ਹੀ ਨਹੀਂ ਕਰਦੀਆਂ, ਮੈਂ ਬੜੇ ਚਾਅ ਕਰਦੀ ਇਹਦੇ। ਹੋਰ ਪਤਾ ਕਿੱਡੀ ਸੋਹਣੀ, ਸਾਰੇ ਵਿਆਹ ਦੇ ਵਿੱਚ ਹੀ ਸੋਹਣੀ ਲੱਗੇਂਗੀ ਤੂੰ। ਹੋਰ ਹੋਰ ਵਿਖਾ ਦੇ ਇੱਕ ਅੱਧਾ ਇਹਨੂੰ ਹੋਰ। ਆਹ ਸੂਟ ਕਿੱਡਾ ਵਧੀਆ। ਹਾਂ, ਆਹ ਮੈਨੂੰ ਸੋਹਣਾ ਲੱਗਣਾ ਮੰਮੀ ਜੀ। ਆ ਤੇ ਸਹੀ, ਆ ਰੰਗ ਤੇਰੇ ਕੋਲ ਹੈਗਾ ਨੀ, ਤੇਰੀ ਵਰੀ 'ਚ ਮੈਂ ਬਣਾਇਆ ਵਾ। ਨਾਲੇ ਨਾ ਮੇਰੀ ਗੱਲ ਸੁਣ, ਉਹ ਤੇ ਤੇਰਾ ਸੂਟ ਹੀ ਬੜਾ ਭਾਰਾ ਆ, ਤੇ ਮੈਨੂੰ ਇੰਨਾ ਭਾਰਾ ਨਹੀਂ ਲੱਗਣ ਡਿਆ। ਜਠਾਣੀ ਨੂੰ ਨਾ ਲਾ ਦਈਏ, ਸਸਤੇ ਸਸਤੇ ਲਾ ਦਿੰਦੇ ਜਠਾਣੀ ਨੂੰ। ਆਹੋ, ਤੈਨੂੰ ਤੇ ਬੜੇ ਭਾਰੇ ਲੈ ਤੇ ਪੁੱਤ। ਉਹ ਨਹੀਂ ਸਿਮਰ, ਤੈਨੂੰ ਨਹੀਂ ਜਚਣਾ ਇਹ ਰੰਗ, ਇਹ ਰੰਗ ਤੈਨੂੰ ਜਚਣਾ? ਆਹ ਚਿੱਟੇ ਰੰਗ ਤੇ ਇਹ ਰੰਗ ਨਹੀਂ ਉੱਡਦਾ ਹੁੰਦਾ, ਪੱਕੇ ਜਿਹੇ ਰੰਗ ਤੇ ਉੱਡਦਾ। ਜਠਾਣੀ ਪੱਕੀ ਜਿਹੀ ਆ। ਆਹ ਇਹ ਲਾ ਦੇ। ਆਹ ਕਿੱਡੀ ਛੇਤੀ ਹੋਇਆ ਸੂਟ, ਸਾਰੇ ਭਾਰੇ ਭਾਰੇ ਸੂਟ ਆਪ ਲੈ ਲਏ ਤੇ ਮੈਨੂੰ ਦੇ ਤੇ ਆ। ਕੋਈ ਗੱਲ ਨਹੀਂ ਬੁੱਢੜੀ ਏ, ਤੈਨੂੰ ਤੇ ਹੁਣ ਮੈਂ ਦੱਸਦੀ ਆ, ਲੱਗੀ ਤੂੰ ਚਾਦਰ ਕੋਈ ਨਹੀਂ। ਐ ਵੇ ਭਾਈ, ਆ ਪੈਕ ਕਰ ਦੇ। ਪੈਕ ਨਹੀਂ ਕਰਨੇ, ਰੁਕ ਜੋ ਮੰਮੀ ਜੀ, ਹਲੇ ਰੁਕੋ, ਮੇਰੀ ਗੱਲ ਸੁਣੋ। ਆ ਨਾ ਮੈਨੂੰ ਲੱਗਣ ਡਿਆ ਜੀ ਇਹਦਾ ਕੱਪੜਾ ਜਿਹਾ ਘੱਟ ਆਹ ਸੂਟ ਦਾ, ਤੇ ਫੇਰ ਕੀ ਆ ਕੱਪੜਾ ਘੱਟ ਆ ਤੇ ਤੇ ਕਿਉਂ ਨਾ ਆਪਾਂ ਇਹ ਦੀਦੀ ਦੀ ਸੱਸ ਨੂੰ ਲਾ ਦਈਏ। ਉਹਦੀ ਇੱਕ ਲੱਤ ਨਹੀਂ ਹੈਗੀ, ਤੁਹਾਨੂੰ ਪਤਾ ਤੇ ਹੈਗਾ ਵਾ, ਉਹਨੂੰ ਕਿਹੜਾ ਇੰਨਾ ਕੱਪੜਾ ਲੱਗਣਾ।
ਤੇ ਆਹ ਵੇਖੋ, ਮੈਂ ਦੋ ਨਿਆਣਿਆਂ ਦੀ ਮਾਂ ਹੁਣ, ਮੈਨੂੰ ਇੰਨਾ ਸੂਹਾ ਰੰਗ ਸੋਹਣਾ ਲੱਗਣਾ? ਇਹ ਲੱਗਣਾ ਵਾ ਦੀਦੀ ਨੂੰ ਸੋਹਣਾ, ਨਵੀਂ ਨਵੀਂ ਕੁੜੀ ਸਾਡੀ ਵੋਟੀ ਬਣਨੀ ਆ, ਵੋਟੀਆਂ ਨੂੰ ਸੋਹਣਾ ਲੱਗਦਾ ਮੰਮੀ ਜੀ। ਆਹੋ, ਇਹ ਦੀਦੀ ਨੂੰ ਦਿੰਨੇ ਆ ਸੂਟ। ਹਾਂ, ਨਾਲੇ ਮੇਰੇ ਹੁੰਦਿਆਂ ਮੇਰੀ ਨਨਾਣ ਮਾੜੇ ਸੂਟ ਪਾਵੇ, ਮੰਮੀ ਜੀ ਮੈਂ ਨਹੀਂ ਵੇਖ ਸਕਦੀ। ਮੇਰੇ ਸਹੁਰਿਆਂ ਦੀ ਬੇਇੱਜ਼ਤੀ ਹੋਊਗੀ, ਮੇਰੀ ਕੀ ਇੱਜ਼ਤ ਰਹੂ? ਨਾ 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 ਮੰਮੀ ਜੀ, ਮੈਂ ਆ ਮਾੜੇ ਮਾੜੇ ਜੇ ਮੈਂ ਪਾ ਲੈਂਦੀ ਆ। ਹਾਂ, ਆ ਭਾਰੇ ਭਾਰੇ ਸੂਟ ਵੇ ਭਾਈ ਵਿਚਾਰਾ ਲਿਆ ਕੇ ਦਿੱਤਾ। ਇਹ ਲਓ ਤੁਸੀਂ। ਆਹ ਤੇ ਬੜਾ ਸੋਹਣਾ ਹੀ ਵੋਟੀਏ ਆਹ ਸੂਟ ਜਿਹੜਾ ਨਾ, ਆਹ ਤੇ ਲੈਣੀ ਮੰਮੀ ਜੀ ਮੈਂ, ਮੇਰੇ ਕੋਲ ਰੰਗ ਨਹੀਂ ਹੈਗਾ, ਠੀਕ ਹੈ। ਆਹ ਮੰਮੀ ਜੀ ਮੈਂ ਤੇਲ ਤੇ ਪਾ ਲੂੰਗੀ, ਠੀਕ ਹੈ। ਤੇ ਆਹ ਗਾਉਨ ਜਦੋਂ ਬਿਠਾਉਣਾ ਉਦੋਂ ਪਾ ਲੂੰਗੀ। ਤੇ ਮੰਮੀ ਜੀ ਵਿਆਹ ਤੇ ਤੇ ਸਗਨ ਤੇ ਚਲੋ ਮੈਂ ਸ਼ਹਿਰੋਂ ਬਣਾ ਲਿਆਉਂਗੀ ਜਾ ਕੇ। ਇੰਨੇ ਇੰਨੇ ਭਾਰੇ ਸੂਟ ਚੁੱਕ ਕੇ ਤੇ ਹਜੇ ਵੀ ਮੈਂ ਸ਼ਹਿਰ ਬਣਾ ਲੂੰਗੀ ਜਾ ਕੇ। ਮੇਰੀ ਚਲਾਕੀ ਤੇ ਮੇਰੇ ਤੇ ਹੀ ਭਾਰੀ ਪੈ ਗਈ ਆ। ਮੈਂ ਜਾਨੀ ਭਾਈ, ਇਹਦੇ ਪੈਸੇ ਨਾ ਤੂੰ ਮੰਮੀ ਕੋਲ ਲੈ ਲਈ, ਚੰਗਾ? ਤੇ ਜੇ ਹੋਰ ਸੋਹਣੇ ਸੋਹਣੇ ਸੂਟ ਹੋਣਗੇ ਨਾ ਤੇਰੀ ਦੁਕਾਨ ਤੇ, ਉਹ ਵੀ ਲੈ ਆਵੀਂ। ਮੈਂ ਜਾਨੀ ਆ। ਆ ਤੇ ਉਹ ਗੱਲ ਹੋਈ, ਚੋਰਾਂ ਨੂੰ ਪੈ ਗਏ ਮੋਰ, ਮੋਰਾਂ ਨੂੰ ਹੋਰ।
ਬੀਬੀ, ਹੋਰ ਸੂਟ ਵਿਖਾਵਾਂ ਫਿਰ?
ਉਹ ਨਹੀਂ ਵੇ ਭਾਈ, ਚੁੱਕ ਆਪਣਾ ਡਿੰਡ ਪੋਰੀਆ ਤੇ ਚੱਲ ਜਾ ਇੱਥੋਂ। ਸੂਟ ਲੈਣੇ ਮੈਂ ਸਲਾਹ ਪਿੱਛੇ ਭਾਰੀ ਭਾਰੀ ਸੂਟ ਲੈ ਕੇ ਅਗਲੀ ਥਾਂ।